ਉੱਠਦੇ ਬਹਿੰਦੇ ਸ਼ਾਮ ਸਵੇਰੇ, ਉੱਠਦੇ ਬਹਿੰਦੇ ਸ਼ਾਮ ਸਵੇਰੇ, ਨਾਮ ਗੁਰਾਂ ਦਾ ਲੈਨੇ ਆ। ਰਵਿਦਾਸ ਗੁਰੂ ਤੇਰੀ ਕਿਰਪਾ ਦੇ ਨਾਲ, ਰਵਿਦਾਸ ਗੁਰੂ ਤੇਰੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਵਿੱਚ ਰਹਿੰਦੇ ਆ। ਬਾਬਾ ਸਾਹਿਬ ਤੇਰੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਵਿੱਚ ਰਹਿੰਦੇ ਆ। ਬਿਨ ਮੰਗਿਆ ਹੀ ਝੋਲੀਆਂ ਭਰਦਾ ਸਤਿਗੁਰ ਕਾਂਚੀ ਵਾਲਾ,
ਸਤਿਗੁਰ ਕਾਂਚੀ ਵਾਲਾ, ਮੇਰਾ ਸਤਿਗੁਰ ਕਾਂਚੀ ਵਾਲਾ।
ਲੱਖਾਂ ਸੰਗਤਾਂ ਤਰ ਗਈਆਂ ਉਹਦੇ ਨਾਮ ਦੀ ਫੇਰ ਕੇ ਮਾਲਾ,
ਨਾਮ ਦੀ ਫੇਰ ਕੇ ਮਾਲਾ, ਨਾਮ ਦੀ ਫੇਰ ਕੇ ਮਾਲਾ।
ਉੱਚਾ ਬੋਲ ਨੀ ਬੋਲਦੇ ਅਤੇ, ਉੱਚਾ ਬੋਲ ਨੀ ਬੋਲਦੇ ਅਤੇ ਨਾ ਕਿਸੇ ਦਾ ਸਹਿੰਦੇ ਆ। ਰਵਿਦਾਸ ਗੁਰੂ ਤੇਰੀ ਕਿਰਪਾ ਦੇ ਨਾਲ, ਰਵਿਦਾਸ ਗੁਰੂ ਤੇਰੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਵਿੱਚ ਰਹਿੰਦੇ ਆ। ਰਵਿਦਾਸ ਗੁਰੂ ਤੇਰੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਵਿੱਚ ਰਹਿੰਦੇ ਆ। ਘਰ ਪਰਿਵਾਰ 'ਚ ਸੁੱਖ ਸ਼ਾਂਤੀ, ਕੰਮ ਕਾਜ ਵੀ ਚੰਗੇ ਆ,
ਕੰਮ ਕਾਜ ਵੀ ਚੰਗੇ ਆ, ਕੰਮ ਕਾਜ ਵੀ ਚੰਗੇ ਆ।
ਕਈ ਸਿਕੰਦਰ ਲੋਧੀ ਵਰਗੇ ਆਪਣੇ ਰੰਗ ਵਿੱਚ ਰੰਗੇ ਆ,
ਆਪਣੇ ਰੰਗ ਵਿੱਚ ਰੰਗੇ ਆ, ਆਪਣੇ ਰੰਗ ਵਿੱਚ ਰੰਗੇ ਆ।
ਮਾਣ ਹੰਕਾਰ ਨੀ ਰਹਿ ਜਾਂਦਾ, ਮਾਣ ਹੰਕਾਰ ਨੀ ਰਹਿ ਜਾਂਦਾ ਜਦੋਂ ਚਰਨਾਂ ਦੇ ਵਿੱਚ ਬਹਿੰਦੇ ਆ। ਰਵਿਦਾਸ ਗੁਰੂ ਤੇਰੀ ਕਿਰਪਾ ਦੇ ਨਾਲ, ਰਵਿਦਾਸ ਗੁਰੂ ਤੇਰੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਵਿੱਚ ਰਹਿੰਦੇ ਆ। ਰਵਿਦਾਸ ਗੁਰੂ ਤੇਰੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਵਿੱਚ ਰਹਿੰਦੇ ਆ। ਅੰਮ੍ਰਿਤ ਵਰਗੀ ਬਾਣੀ ਉੱਠ ਕੇ ਅੰਮ੍ਰਿਤ ਵੇਲੇ ਪੜੀਏ,
ਅੰਮ੍ਰਿਤ ਵੇਲੇ ਪੜੀਏ, ਅੰਮ੍ਰਿਤ ਵੇਲੇ ਪੜੀਏ।
ਸਭ ਦੇ ਭਲੇ ਦੀ ਥੰਮਣ ਵਾਲੀ ਆਇਆ ਅਰਦਾਸ ਜੀ ਕਰੀਏ,
ਆਓ ਅਰਦਾਸ ਜੀ ਕਰੀਏ, ਆਓ ਅਰਦਾਸ ਜੀ ਕਰੀਏ।
ਸੋ ਨਿਰਭੈ ਦੇ ਲਾ ਜੈਕਾਰੇ, ਸੋ ਨਿਰਭੈ ਦੇ ਲਾ ਜੈਕਾਰੇ, ਹਰ ਹਰ ਮੁਖ ਚੋਂ ਕਹਿੰਦੇ ਆ। ਰਵਿਦਾਸ ਗੁਰੂ ਤੇਰੀ ਕਿਰਪਾ ਦੇ ਨਾਲ, ਰਵਿਦਾਸ ਗੁਰੂ ਤੇਰੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਵਿੱਚ ਰਹਿੰਦੇ ਆ। ਬਾਬਾ ਸਾਹਿਬ ਤੇਰੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਵਿੱਚ ਰਹਿੰਦੇ ਆ। ਰਵਿਦਾਸ ਗੁਰੂ ਤੇਰੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਵਿੱਚ ਰਹਿੰਦੇ ਆ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, jai bhim, jai ਭਾਰਤ।
ਜੈ ਭਾਰਤ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।